ਨਾ ਤਾਂ ਸਾਡੇ ਲੋਕਾਂ ਦਾ ਧਿਆਨ ਹੈ, ਨਾ ਹੀ ਸਰਪੰਚਾਂ ਦਾ, ਨਾ ਹੀ ਜਿਹੜੇ ਸ਼ਹਿਰਾਂ ਦੇ ਵਿੱਚ ਮਿਊਂਸਪਲ ਕਮੇਟੀਆਂ ਦੇ ਜਿਹੜੇ ਐਮ ਸੀ ਆ ਜਾਂ ਪ੍ਰਧਾਨ, ਉਹਨਾਂ ਦਾ ਧਿਆਨ ਹੈ, ਨਾ ਹੀ ਸਾਡੇ ਮੰਤਰੀਆਂ ਦਾ, ਨਾ ਹੀ ਸਾਡੇ ਮੁੱਖ ਮੰਤਰੀ ਦਾ, ਅਤੇ ਪ੍ਰਧਾਨ ਮੰਤਰੀ ਦੀ ਤਾਂ ਗੱਲ ਹੀ ਦੂਰ ਦੀ ਆ। ਇਹ ਸ਼ੁਰੂ ਹੁੰਦੀ ਹੈ ਘਰਾਂ ਤੋਂ, ਗਲੀਆਂ ਤੋਂ, ਨਾਲੀਆਂ ਤੋਂ, ਮੁਹੱਲਿਆਂ ਤੋਂ, ਪਿੰਡਾਂ ਤੋਂ, ਅੱਗੇ ਕਸਬਿਆਂ ਤੋਂ, ਸ਼ਹਿਰਾਂ 'ਚ। ਇਸੇ ਤਰ੍ਹਾਂ ਹੀ ਘਰਾਂ ਦੀ ਗੱਲ ਕਰੀਏ, ਕਿਸੇ ਨੇ ਆਪਣਾ ਘਰ ਬਣਾ ਲਿਆ, ਉਹਦੇ ਨਾਲ ਦੇ ਗੁਆਂਢੀ ਨੇ ਥੋੜ੍ਹਾ ਉੱਚਾ ਕਰਕੇ ਬਣਾ ਲਿਆ, ਉਹਦੇ ਨਾਲ ਦੇ ਗੁਆਂਢੀ ਨੇ ਹੋਰ ਉੱਚਾ ਕਰਕੇ ਬਣਾ ਲਿਆ। ਅੱਜ ਅਸੀਂ ਗਲੀਆਂ ਨਾਲੀਆਂ ਦੇ ਵਿੱਚ ਹੀ ਉਲਝੇ ਪਏ ਹਾਂ। ਅਸੀਂ ਹਮੇਸ਼ਾ ਹੀ ਸਰਕਾਰਾਂ ਨੂੰ, ਪਿੰਡਾਂ ਦੀਆਂ ਪੰਚਾਇਤਾਂ ਨੂੰ ਉਲਾਂਭੇ ਦਿੰਦੇ ਰਹਿੰਦੇ ਹਾਂ। ਅਸੀਂ ਅਕਸਰ ਪਰਮਾਤਮਾ ਨੂੰ ਕੋਸਦੇ ਰਹਿੰਦੇ ਹਾਂ, ਸਾਡੀ ਕਿਸਮਤ ਦੇ ਵਿੱਚ ਇਹੋ ਹੀ ਕੁਝ ਲਿਖਿਆ ਹੈ, ਅਸੀਂ ਕਦੇ ਵੀ ਤਰੱਕੀ ਨਹੀਂ ਕਰ ਸਕਦੇ, ਅਸੀਂ ਕਦੇ ਵੀ ਵਧੀਆ job ਨਹੀਂ ਲੈ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ ਸਿੱਧੂ, ਪ੍ਰਧਾਨ tringlepartyofpunjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਦਾ ਸਾਡਾ ਗੱਲਬਾਤ ਦਾ ਵਿਸ਼ਾ ਮੈਨੇਜਮੈਂਟ ਨੂੰ ਲੈ ਕੇ ਹੈ, ਕਿਉਂਕਿ ਮੈਨੇਜਮੈਂਟ ਇਹ ਸ਼ੁਰੂ ਹੁੰਦੀ ਹੈ ਘਰਾਂ ਤੋਂ, ਗਲੀਆਂ ਤੋਂ, ਨਾਲੀਆਂ ਤੋਂ, ਮੁਹੱਲਿਆਂ ਤੋਂ, ਪਿੰਡਾਂ ਤੋਂ, ਅੱਗੇ ਕਸਬਿਆਂ ਤੋਂ, ਸ਼ਹਿਰਾਂ 'ਚ, ਸ਼ਹਿਰਾਂ ਤੋਂ ਤਹਿਸੀਲ, ਜ਼ਿਲ੍ਹਾ, ਸਟੇਟ, ਅੱਗੇ ਦੇਸ਼ ਆ ਜਾਂਦਾ ਹੈ। ਅੱਜ ਗਲੀ ਮੁਹੱਲੇ ਦੇ ਵਿੱਚ ਜਾਂ ਕਸਬੇ ਸ਼ਹਿਰ ਦੀ ਗੱਲ ਕਰੀਏ ਜਾਂ ਅਸੀਂ ਪੰਜਾਬ ਦੀ, india ਦੀ ਗੱਲ ਕਰੀਏ, ਮੈਨੇਜਮੈਂਟ ਨੂੰ ਲੈ ਕੇ ਹੀ ਸਭ ਰੌਲੇ ਪੈ ਰਹੇ ਹਨ।
ਅਸੀਂ ਗੱਲ ਕਰਦੇ ਹਾਂ ਘਰਾਂ ਦੀ, ਦੁਕਾਨਾਂ ਦੀ। ਮੰਨ ਲਓ ਕਿਸੇ ਨੇ ਦੁਕਾਨ ਬਣਾ ਤੀ, ਆਪਣਾ ਕਾਰੋਬਾਰ ਸ਼ੁਰੂ ਕਰਤਾ, ਨਾਲ ਨਾਲ ਦੇ ਨੇ ਵੀ ਦੁਕਾਨ ਬਣਾ ਲਈ, ਉਹਨੇ ਉਹ ਤੋਂ ਥੋੜ੍ਹੀ ਜਿਹੀ ਉੱਚੀ ਦੁਕਾਨ ਬਣਾ ਲਈ, ਫਰਸ਼ ਉੱਚਾ ਲਾ ਤਾ, ਛੱਤ ਉੱਚੀ ਚੱਕਤੀ। ਤੀਜੇ ਨੇ ਫਿਰ ਦੁਕਾਨ ਬਣਾ ਲਈ, ਉਹਨੇ ਹੋਰ ਉੱਚੀ ਚੱਕਤੀ। ਅਸੀਂ ਇਸੇ ਦੇ ਵਿੱਚ ਹੀ ਫਸੇ ਹੋਏ ਹਾਂ। ਇਸੇ ਤਰ੍ਹਾਂ ਹੀ ਘਰਾਂ ਦੀ ਗੱਲ ਕਰੀਏ, ਕਿਸੇ ਨੇ ਆਪਣਾ ਘਰ ਬਣਾ ਲਿਆ, ਉਹਦੇ ਨਾਲ ਦੇ ਗੁਆਂਢੀ ਨੇ ਥੋੜ੍ਹਾ ਉੱਚਾ ਕਰਕੇ ਬਣਾ ਲਿਆ, ਉਹਦੇ ਨਾਲ ਦੇ ਗੁਆਂਢੀ ਨੇ ਹੋਰ ਉੱਚਾ ਕਰਕੇ ਬਣਾ ਲਿਆ, ਜਿਹਦੇ ਵਿੱਚ ਗਲੀਆਂ ਨੀਵੀਆਂ ਰਹਿ ਜਾਂਦੀਆਂ ਹਨ। ਫਿਰ ਪੰਚਾਇਤ ਆਉਂਦੀ ਆ ਅੱਗੇ, ਜਿਹੜੀ ਸ਼ਹਿਰਾਂ 'ਚ ਮਿਊਂਸਪਲ ਕਮੇਟੀ ਬਣੀ ਉਹ ਆਉਂਦੀ, ਉਹ ਗਲੀਆਂ ਉੱਚੀਆਂ ਕਰ ਦਿੰਦੀ ਹੈ, ਸੜਕਾਂ ਉੱਚੀਆਂ ਕਰ ਦਿੰਦੀ ਹੈ, ਘਰ ਫਿਰ ਨੀਵੇਂ ਰਹਿ ਜਾਂਦੇ ਹਨ, ਦੁਕਾਨਾਂ ਫਿਰ ਨੀਵੀਆਂ ਰਹਿ ਜਾਂਦੀਆਂ ਹਨ। ਅਸੀਂ ਸਤੱਤਰ ਸਾਲ ਇਹਨਾਂ ਦੇ ਵਿੱਚ ਹੀ ਗਾਲ ਤੇ, ਪਰ ਅਸੀਂ ਮੈਨੇਜਮੈਂਟ ਵੱਲ ਨਾ ਤਾਂ ਸਾਡੇ ਲੋਕਾਂ ਦਾ ਧਿਆਨ ਹੈ, ਨਾ ਹੀ ਸਰਪੰਚਾਂ ਦਾ, ਨਾ ਹੀ ਜਿਹੜੇ ਸ਼ਹਿਰਾਂ ਦੇ ਵਿੱਚ ਮਿਊਂਸਪਲ ਕਮੇਟੀਆਂ ਦੇ ਜਿਹੜੇ ਐਮ ਸੀ ਆ ਜਾਂ ਪ੍ਰਧਾਨ ਉਹਨਾਂ ਦਾ ਧਿਆਨ ਹੈ, ਨਾ ਹੀ ਸਾਡੇ ਮੰਤਰੀਆਂ ਦਾ, ਨਾ ਹੀ ਸਾਡੇ ਮੁੱਖ ਮੰਤਰੀ ਦਾ, ਅਤੇ ਪ੍ਰਧਾਨ ਮੰਤਰੀ ਦੀ ਤਾਂ ਗੱਲ ਹੀ ਦੂਰ ਦੀ ਆ। ਉਹ ਤਾਂ ਬਾਕੀ ਦੇਸ਼ਾਂ ਦੇ ਵਿੱਚ ਹੀ ਉਲਝੇ ਰਹਿੰਦੇ ਹਨ। Triangle partyofpunjab ਇਹੀ ਗੱਲ ਵਾਰ-ਵਾਰ ਦੁਹਰਾਉਂਦੀ ਹੈ, ਕਿਉਂਕਿ ਪਿੰਡਾਂ ਦਾ, ਸ਼ਹਿਰਾਂ ਦਾ ਪੁਨਰ ਨਿਰਮਾਣ ਕਰਨਾ ਪੈਂਦਾ ਹੈ ਤਾਂ ਜੋ ਘਰ ਪਿੰਡਾਂ ਦੇ ਵਿੱਚ ਘਰ, ਸ਼ਹਿਰਾਂ ਦੇ ਵਿੱਚ ਕਲੋਨੀਆਂ, ਗਲੀਆਂ, ਨਾਲੀਆਂ, ਸੜਕਾਂ ਸਿਸਟਮੈਟਿਕ ਢੰਗ ਦੇ ਨਾਲ ਬਣਾਈਆਂ ਹੁੰਦੀਆਂ। ਅੱਜ ਸਾਡਾ ਦੇਸ਼ ਵੀ ਹੋਰਨਾਂ ਮੁਲਕਾਂ ਦੀ ਤਰ੍ਹਾਂ ਤਰੱਕੀ ਦੇ ਵੱਲ ਵਧਦਾ ਜਾਂਦਾ। ਅੱਜ ਅਸੀਂ ਗਲੀਆਂ ਨਾਲੀਆਂ ਦੇ ਵਿੱਚ ਹੀ ਉਲਝੇ ਪਏ ਹਾਂ। ਅਸੀਂ ਹਮੇਸ਼ਾ ਹੀ ਸਰਕਾਰਾਂ ਨੂੰ, ਪਿੰਡਾਂ ਦੀਆਂ ਪੰਚਾਇਤਾਂ ਨੂੰ ਉਲਾਂਭੇ ਦਿੰਦੇ ਰਹਿੰਦੇ ਹਾਂ, ਕਿਉਂਕਿ ਜਿਹੜਾ ਸਾਡਾ ਦਿਮਾਗ ਹੈ ਉਹ ਇਸ ਪਾਸੇ ਵੱਲ ਧਿਆਨ ਹੀ ਨਹੀਂ ਦਿੰਦਾ, ਕਿਉਂਕਿ ਅਸੀਂ ਇਹਨਾਂ ਹਾਲਾਤਾਂ ਤੋਂ ਨਿਕਲਣਾ ਹੀ ਨਹੀਂ ਚਾਹੁੰਦੇ।
ਕਿਉਂਕਿ ਕਿਸੇ ਦਾ ਕੰਮ ਚੱਲਦਾ ਨਹੀਂ ਚੱਲਦਾ, ਕਿਉਂਕਿ ਗੁਜ਼ਾਰਾ ਹੋਈ ਜਾਂਦਾ, ਰੋਟੀ ਪਾਣੀ ਮਿਲੀ ਜਾਂਦਾ, ਘਰ ਬਣੇ ਹੋਏ ਹਨ, ਜਿਹੇ ਜਿਹੇ ਟੁੱਟੇ ਭੱਜੇ ਹੈਗੇ ਆ, ਜਿਹੇ ਜਿਹਾ ਨਿੱਕਾ ਮੋਟਾ ਕੰਮ ਚੱਲਦਾ ਅਸੀਂ ਕਰੀ ਜਾਂਦੇ ਹਾਂ। ਅਸੀਂ ਅਕਸਰ ਪਰਮਾਤਮਾ ਨੂੰ ਕੋਸਦੇ ਰਹਿੰਦੇ ਹਾਂ, ਸਾਡੀ ਕਿਸਮਤ ਦੇ ਵਿੱਚ ਇਹੋ ਹੀ ਕੁਝ ਲਿਖਿਆ ਹੈ, ਅਸੀਂ ਕਦੇ ਵੀ ਤਰੱਕੀ ਨਹੀਂ ਕਰ ਸਕਦੇ, ਅਸੀਂ ਕਦੇ ਵੀ ਵਧੀਆ job ਨਹੀਂ ਲੈ ਸਕਦੇ। ਇਸੇ ਤਰ੍ਹਾਂ ਹੀ ਪਿੰਡਾਂ ਦੀਆਂ ਪੰਚਾਇਤਾਂ ਦਾ ਹਾਲ ਹੈ, ਸਟੇਟਾਂ ਦੀਆਂ ਸਰਕਾਰਾਂ ਦਾ ਹਾਲ ਹੈ, ਜਿਹਦੇ ਵਿੱਚ ਅਕਸਰ ਲੜਾਈ ਝਗੜੇ ਹੁੰਦੇ ਰਹਿੰਦੇ ਹਨ। ਆਂਢੀ ਗੁਆਂਢੀ ਆਪਸ ਵਿੱਚ ਗਲੀਆਂ ਨਾਲੀਆਂ ਪਿੱਛੇ ਲੜਦੇ ਰਹਿੰਦੇ ਹਨ, ਕੋਰਟ ਕਚਹਿਰੀਆਂ ਦੇ ਚੱਕਰ ਲਾਉਂਦੇ ਰਹਿੰਦੇ ਹਨ। ਇਸੇ ਤਰ੍ਹਾਂ ਹੀ ਕਿਸਾਨਾਂ ਦੀ ਜ਼ਮੀਨਾਂ ਨੂੰ ਲੈ ਕੇ ਵੀ ਹੈ, ਕਿਸੇ ਦਾ ਵੱਟ ਦਾ ਰੌਲਾ, ਕਿਸੇ ਦਾ ਪਹੀ ਦਾ ਰੌਲਾ, ਕਿਸੇ ਦਾ ਸੜਕ ਦਾ ਰੌਲਾ, ਕਈ ਗਿਰਦੌਰੀਆਂ ਨੂੰ ਲੈ ਕੇ ਵੀ ਕਈ ਜ਼ਮੀਨ ਠੇਕੇ 'ਤੇ ਦਿੰਦੇ ਹਨ, ਲੀਜ਼ 'ਤੇ ਦਿੰਦੇ ਹਨ, ਉਹਨਾਂ ਦੇ ਰੌਲੇ ਅੱਜ ਅਕਸਰ ਦੇਖਣ ਨੂੰ ਮਿਲਦੇ ਹਨ। tringlepartyofpunjab ਜਿਹੜੀ ਕਿ ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ, ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਇਹਨਾਂ ਹਾਲਾਤਾਂ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰ ਰਹੀ ਹੈ। ਕਿਉਂਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਅਗਰ ਲਾਗੂ ਕੀਤਾ ਜਾਵੇ, ਬਰਾਬਰਤਾ ਲਿਆਂਦੀ ਜਾਵੇ, ਮੈਨੇਜਮੈਂਟ ਦੇ ਰਾਹੀਂ ਕੰਮ ਕੀਤੇ ਜਾਣ, ਡਿਸਿਪਲਨ ਲਿਆਂਦਾ ਜਾਵੇ, ਤਾਂ ਲੋਕਾਂ ਨੂੰ ਸੁੱਖ ਦਾ ਸਾਹ ਮਿਲ ਸਕਦਾ ਹੈ। ਇੱਕੋ ਇੱਕ ਪਾਰਟੀ tringlepartyofpunjab ਜਿਹੜੀ ਕਿ ਬਰਾਬਰਤਾ ਦੀ ਗੱਲ ਕਰਦੀ ਹੈ, ਮੈਨੇਜਮੈਂਟ ਦੀ ਗੱਲ ਕਰਦੀ ਹੈ, ਡਿਸਿਪਲਨ ਦੀ ਗੱਲ ਕਰਦੀ, ਯੂਨਿਟੀ ਆਫ ਪੰਜਾਬ ਦੀ ਗੱਲ ਕਰਦੀ ਹੈ। ਇਹਦੇ ਬਾਰੇ ਲੋਕਾਂ ਨੂੰ ਸੋਚਣਾ ਪੈਣਾ ਹੈ, ਲੋਕਾਂ ਨੂੰ tringlepartyofpunjab ਦੇ ਏਜੰਡਿਆਂ ਬਾਰੇ ਸਮਝਣਾ ਪੈਣਾ ਹੈ, ਕਿਉਂਕਿ ਪੰਜਾਬ ਦੇ ਵਿੱਚ ਜੋ ਪੰਜਾਬ ਦੀ ਸਥਿਤੀ ਬਣੀ ਹੋਈ ਹੈ ਉਹ ਬਹੁਤ ਹੀ ਹੈਰਾਨੀਜਨਕ ਬਣੀ ਹੋਈ ਹੈ। ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਵੱਧ ਰਿਹਾ ਹੈ, ਲੜਾਈ ਝਗੜੇ ਵੱਧ ਰਹੇ ਹਨ। ਹੁਣ ਅੱਜ ਕੱਲ੍ਹ ਇੱਕ ਨਵਾਂ ਟ੍ਰੈਂਡ ਚੱਲ ਪਿਆ, ਪੁਲਿਸ ਮੁਕਾਬਲੇ ਹੋ ਰਹੇ ਹਨ ਗੈਂਗਸਟਰਾਂ ਦੇ ਨਾਲ, ਜਿਹੜਾ ਕਿ ਇੱਕ ਪੰਜਾਬ ਦੇ ਲੋਕਾਂ ਲਈ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ।
ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਹਨ। ਅਸੀਂ ਪੰਜਾਬ ਦੇ ਲੋਕਾਂ ਨੂੰ ਇਹੀ ਵਾਰ-ਵਾਰ ਕਹਿੰਦੇ ਹਾਂ, ਟ੍ਰਾਇੰਗਲ ਪਾਰਟੀ ਪੰਜਾਬ ਦੇ ਏਜੰਡਿਆਂ ਬਾਰੇ ਜਾਣਕਾਰੀ ਲਓ ਤਾਂ ਜੋ ਪੰਜਾਬ ਨੂੰ ਤਰੱਕੀ ਦੇ ਰਾਹ 'ਤੇ ਲਿਆਂਦਾ ਜਾਵੇ, ਜਿਵੇਂ ਕਿ ਕੈਨੇਡਾ, ਅਮਰੀਕਾ ਦੀ ਤਰਜ਼ 'ਤੇ ਪੰਜਾਬ ਨੂੰ, ਦੇਸ਼ ਨੂੰ ਬਣਾਇਆ ਜਾਵੇ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel triangle party Punjab, Sohna Punjab Facebook page ਵੀ ਆ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਟ੍ਰਾਇੰਗਲ ਪਾਰਟੀ ਪੰਜਾਬ ਦੇ ਏਜੰਡਿਆਂ ਬਾਰੇ ਤੁਹਾਨੂੰ ਜਾਣਕਾਰੀ ਦੀ ਨਵੀਂ ਇਨਫੋਰਮੇਸ਼ਨ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।